ਮੈਂ ਕਮਲਜੀਤ ਕੌਰ ਅਬੋਹਰ ਦੀ ਰਹਿਣ ਵਾਲੀ ਹਾਂ, ਜਸਪ੍ਰੀਤ ਦੀ ਭੈਣ ਹਾਂ। ਜਦੋਂ ਮੈਨੂੰ ਪਤਾ ਲੱਗਿਆ ਵੀ ਜਸਪ੍ਰੀਤ ਤੇ ਇਸ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਪੈ ਰਹੇ ਆ, ਮੈਂ ਮੁੱਦਾ ਚੱਕਿਆ। ਮੈਂ ਐਸਐਸਪੀ ਮੈਡਮ ਕੋਲੇ ਵੀ ਪਹੁੰਚੀ ਹਾਂ। ਮੈਂ ਇਸ ਜਸਪ੍ਰੀਤ ਦੀਆਂ ਦਰਖਾਸਤਾਂ ਵੀ ਕਢਵਾਈਆਂ ਨੇ ਵੀ ਜਸਪ੍ਰੀਤ ਬੇਗੁਨਾਹ, ਪਰ ਪੁਲਿਸ ਨੇ ਕੁਝ ਵੀ ਨਹੀਂ ਸਮਝਿਆ ਉਸ ਚੀਜ਼ ਨੂੰ, ਨਾਕਾਮੀ ਦਿਖਾਈ ਹੈ। ਇਹ ਝੂਠੇ ਡਰਾਮੇ ਪੁਲਿਸ ਕਰ ਰਹੀ ਹੈ ਵੀ ਅਸੀਂ ਇੱਥੋਂ ਬੰਦਾ ਚੱਕ ਲਾਂਗੇ, ਅਸੀਂ ਇੱਥੋਂ ਚੱਕ ਲਾਂਗੇ। ਜਿਨ੍ਹਾਂ ਦੇ ਅਸੀਂ ਆਹ ਦਰਖਾਸਤਾਂ ਦੇ ਵਿੱਚ ਨਾਮ ਪਾ ਰਹੇ ਹਾਂ, ਉਹਨਾਂ ਨੂੰ ਇਹਨਾਂ ਬੰਦਿਆਂ ਨੇ ਇੱਕ ਦਾ ਵੀ ਐਸਐਸਪੀ ਸਣੇ ਮੈਡਮ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਉਲਟਾ ਜਸਪ੍ਰੀਤ ਨੂੰ ਤੇ ਕਮਲਜੀਤ ਕੌਰ ਨੂੰ ਧਮਕੀਆਂ ਮਿਲਦੀਆਂ ਨੇ ਵੀ ਇਸ ਤਰੀਕੇ ਨਾਲ ਅਸੀਂ ਤੁਹਾਡੇ ਤੇ ਪਰਚਾ ਪਾਵਾਂਗੇ। ਜਿਹੜੇ ਅਫਸਰ ਕੋਲੇ ਜਾਂਦੇ ਹਾਂ, ਮੈਂ ਡਿਪਟੀ ਪ੍ਰਦੀਪ ਸਿੰਘ ਕੋਲੇ ਵੀ ਗਈ ਹਾਂ, ਮੈਂ ਐਸਐਚਓ ਬੂਟਾ ਸਿੰਘ ਕੋਲੇ ਵੀ ਗਈ ਹਾਂ, ਮੈਂ ਐਸਐਸਪੀ ਮੈਡਮ ਕੋਲੇ ਵੀ ਗਈ ਹਾਂ, ਮੈਂ ਐਸਪੀਡੀ ਸਰ ਕੋਲੇ ਵੀ ਗਈ ਹਾਂ, ਪਰ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ। ਇਸ ਟਾਈਮ ਦੇ ਉੱਤੇ ਮੈਂ ਆਪਦੇ ਭਰਾ ਜਸਪ੍ਰੀਤ ਕੋਲੇ ਬੈਠੀ ਹਾਂ। ਮੈਨੂੰ ਪਤਾ ਵੀ ਮੇਰੇ ਭਰਾ ਦਾ ਰਿਮਾਂਡ ਕਿਸ ਤਰੀਕੇ ਨਾਲ ਲਿੱਤਾ ਗਿਆ। ਜਦੋਂ ਮੈਂ ਆਪਦੇ ਭਰਾ ਤੋਂ ਪੁੱਛਿਆ ਵੀ ਤੇਰੇ ਨਾਲ ਕੀ ਬਣੀ, ਤਾਂ ਮੇਰੇ ਭਰਾ ਤੋਂ ਪੁੱਛ ਕੇ ਦੇਖੋ, ਇੱਕ ਅੱਖ ਦੀ ਨਿਗਾਹ ਗਈ ਆ ਉਸ ਬੱਚੇ ਦੀ ਤੇ ਇੱਕ ਲੱਤ ਦੀ ਨਾੜ ਬਲੌਕ ਹੋਈ ਆ। ਇਸ ਦਾ ਜ਼ਿੰਮੇਵਾਰ ਪੰਜਾਬ ਪੁਲਿਸ ਹੈ, ਜਿਨ੍ਹਾਂ ਨੇ ਰਿਮਾਂਡ ਤਕੜਾ ਇੰਨਾ ਲਿੱਤਾ ਸੀ, ਨਾਲੇ ਰੁਪਈਆ ਪੰਜਾਹ ਹਜ਼ਾਰ ਲਿੱਤਾ, ਨਾਲੇ ਰਿਮਾਂਡ ਦਵਾਇਆ। ਇਹ ਕੰਮ ਕਿਹਦੀ ਵਜ੍ਹਾ ਕਾਰਨ ਹੋਇਆ? ਨੈਬ ਸਿੰਘ ਕਬੂਤਰ ਦੀ ਵਜ੍ਹਾ ਕਾਰਨ ਹੋਇਆ, ਕਿਉਂਕਿ ਉਸਨੇ ਉੱਥੇ ਖੋਖਾ ਸੀ ਸਾਡਾ, ਨਹੀਂ ਰਹਿਣ ਦਿੱਤਾ। ਖੋਖੇ ਦੇ ਕਾਰਨ ਉਹਨੇ ਆਪਦੀ ਨਫ਼ਰਤ ਰੱਖ ਕੇ ਜਸਪ੍ਰੀਤ ਦੇ ਉੱਤੇ ਐਨਡੀਪੀਐਸ ਦੇ ਤਿੰਨ ਪਰਚੇ ਪਵਾਏ ਆ। ਉਹਦਾ ਗੁਨੇਗਾਰ ਕੌਣ ਹੈ? ਸਿਰਫ ਨੈਬ ਸਿੰਘ ਕਬੂਤਰ। ਪੁਲਿਸ ਸ਼ਰੇਆਮ ਉਹ ਗੋਲੀਆਂ ਵੇਚ ਰਹੀ ਆ, ਚਿੱਟਾ ਵੇਚ ਰਹੀ ਆ, ਸ਼ਰੇਆਮ ਭੁੱਕੀ ਵੇਚ ਰਹੀ ਆ, ਕੋਈ ਕਾਰਵਾਈ ਨਹੀਂ ਕਰ ਰਹੀ। ਗੁਪਤ ਬੰਦਿਆਂ ਦੇ ਨਾਮ ਆ ਦਰਖਾਸਤਾਂ ਦੇ ਵਿੱਚ ਮੇਰੇ ਕੋਲੇ ਪਏ ਆ, ਜਿਨ੍ਹਾਂ ਦੇ ਉੱਤੇ ਪੁਲਿਸ ਨੇ ਅੱਜ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦੀ ਆ ਕਿ ਜਸਪ੍ਰੀਤ ਨੂੰ ਇਹਨਾਂ ਪਰਚਿਆਂ ਦੇ ਵਿੱਚੋਂ ਬਰੀ ਕੀਤਾ ਜਾਵੇ, ਵੀ ਆਪਦੀ ਇੱਜ਼ਤ ਨਾਲ ਰੋਟੀ ਖਾਣ ਦੇ ਉੱਤੇ ਇਹਨੂੰ ਇਹਦਾ ਇਨਸਾਫ ਦਿੱਤਾ ਜਾਵੇ ਤੇ ਜਿਹੜੀ ਬਣਦੀ ਕਾਰਵਾਈ ਹੈ, ਇਹਨਾਂ ਬੰਦਿਆਂ ਦੇ ਨਾਮ ਹੈ ਮੈਂ ਗੁਪਤ ਰੱਖੇ ਗਏ ਆ, ਇਹਨਾਂ ਨੇ ਖਿੱਲਾਂ ਵਾਂਗੂ ਖਿਲਾਰਤੇ ਉਹ ਨਾਮ। ਉਹ ਨਾਮ ਇਸ ਟਾਈਮ ਦੇ ਉੱਤੇ ਮੈਡਮ ਖੁਦ ਆਪ ਡੀਜੀਪੀ ਚੇਅਰਮੈਨ ਸਾਹਿਬ ਦੀ ਮੈਂ ਰਿਕਵੈਸਟ ਕਰਦੀ ਉਹਨਾਂ ਅੱਗੇ ਵੀ ਖੁਦ ਆਪ ਜਾਂਚ ਪੜਤਾਲ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਬਣਦੀ ਕਾਰਵਾਈ। ਜੋ ਮੇਰੇ ਭਰਾ ਦੇ ਉੱਤੇ ਇਹਨਾਂ ਨੇ ਤਿੰਨ ਸੌ ਛਿਹੱਤਰ ਮਾਰਿਆ ਰਾਤ ਨੂੰ ਤੇ ਕਰੰਟਾਂ ਤੱਕ ਲਾਏ ਆ, ਉਸ ਤਰੀਕ ਦਾ ਇਨਸਾਫ ਮੈਨੂੰ ਦਿੱਤਾ ਜਾਵੇ। ਮੇਰੀ ਇਹੀ ਮੰਗ ਆ ਪੁਲਿਸ ਪ੍ਰਸ਼ਾਸਨ ਅੱਗੇ ਤੇ ਮੇਰੀ ਇਹੀ ਸੀਐਮ ਸਾਹਿਬ ਅੱਗੇ ਇਹੀ ਰਿਕਵੈਸਟ ਹੈ ਵੀ ਜੋ ਕੁਝ ਵੀ ਇਹਨਾਂ ਨੇ ਕੀਤਾ, ਜੋ ਵੀ ਕੋਈ ਵੀ ਅਫਸਰ ਸੀ ਉਹ ਐਸ ਜੋ ਵੀ ਤਾਰੀ ਨਾਂ ਦਾ, ਮੈਨੂੰ ਨਹੀਂ ਪਤਾ ਵੀ ਉਹ ਬੰਦਾ ਕੌਣ ਸੀ, ਤਾਰੀ ਨਾਂ ਦਾ ਬੰਦਾ। ਮੇਰੀ ਮਾਂ ਰਾਤ ਨੂੰ ਬਿਮਾਰ ਹੋਈ ਹੈ, ਮੈਂ ਖੁਦ ਗਵਾਹ ਹਾਂ। ਅਸੀਂ ਤਿੰਨੇ ਭੈਣ ਭਰਾ ਗੱਡੀ ਦੇ ਵਿੱਚ ਆਪਦੀ ਮਾਂ ਨੂੰ ਬਿਮਾਰ ਨੂੰ ਲੈ ਕੇ ਗਏ ਸੀ। ਉਸ ਟਾਈਮ ਦੇ ਉੱਤੇ ਉਸਨੇ ਦਸ ਚਪੇੜਾਂ ਜਸਪ੍ਰੀਤ ਸਿੰਘ ਦੇ ਮਾਰੀਆਂ ਤੇ ਨਾਲ ਉਹਨੇ ਮੋਬਾਈਲ ਖੋਹਿਆ ਤੇ ਨਾਲੇ ਦਸ ਹਜ਼ਾਰ ਰੁਪਈਆ ਖੋਹ ਕੇ ਜੇਬ ਦੇ ਵਿੱਚੋਂ। ਮੇਰੀ ਮਾਂ ਬਿਮਾਰ ਸੀ, ਦਰਦ ਇੰਨਾ ਉੱਠ ਰਿਹਾ ਸੀ, ਗੱਡੀ ਵਰਨਾ ਤਿੰਨ ਸੌ ਜ਼ੀਰੋ ਤਿੰਨ ਸੌ ਗੱਡੀ ਘੇਰੀ ਆ, ਪਰ ਅਸੀਂ ਮਸਾਂ ਛੁਡਾ ਕੇ ਖੜਾ ਭੱਜੇ ਆ ਉੱਥੋਂ, ਜਾਨ ਬਚਾਈ ਆਪਦੀ। ਪਰ ਇਸ ਟਾਈਮ ਦੇ ਉੱਤੇ ਜਸਪ੍ਰੀਤ ਨੂੰ ਪੁਲਿਸ ਇੱਥੋਂ ਦੀ ਰਾਮਪੁਰੇ ਦੀ ਇੰਨਾ ਤੰਗ ਕਰ ਰਹੀ ਆ ਕੋਈ ਵੀ ਜਿਹੜਾ ਪੁਲਿਸ ਵਾਲਾ ਆਉਂਦਾ, ਜਸਪ੍ਰੀਤ ਨੂੰ ਇਹੀ ਕਹਿ ਰਿਹਾ ਵੀ ਇਹ ਐਨਡੀਪੀਐਸ ਦੇ ਪਰਚੇ ਇਹਦੇ ਉੱਤੇ ਪੱਕੇ ਆ ਜੀ, ਇਹਨਾਂ ਦੇ ਉੱਤੇ ਹੀ ਥੱਪਾ ਲੱਗ ਰਿਹਾ। ਜਿਹੜੇ ਚਿੱਟੇ ਵਾਲੇ ਬੈਠੇ, ਤੁਸੀਂ ਕਿਉਂ ਨਹੀਂ ਉਹਨਾਂ ਨੂੰ ਵੇਖ ਰਹੇ? ਕਿਉਂ ਨਹੀਂ ਉਹਨਾਂ ਦੀ ਕੁਛ ਕਾਰਵਾਈ ਕਰ ਰਹੇ? ਸੀਐਮ ਸਾਹਿਬ ਨੇ ਇਹ ਮੁੱਦਾ ਚੱਕਿਆ ਤਾਂ ਕਿਉਂ ਨਹੀਂ ਇਸ ਚੀਜ਼ ਨੂੰ ਲੈ ਰਹੇ? ਇਨਸਾਫ ਕਿਉਂ ਨਹੀਂ ਸਾਨੂੰ ਦੇ ਰਹੇ? ਇਹ ਦਰਖਾਸਤਾਂ ਮੇਰੀਆਂ ਝੂਠੀਆਂ ਨਹੀਂ। ਡਿਪਟੀ ਸਾਹਿਬ ਦੇ ਉੱਤੇ ਵੀ ਕਾਰਵਾਈ ਸੀਐਮ ਸਾਹਿਬ ਕਰਨ, ਐਸਐਚਓ ਬੂਟਾ ਸਿੰਘ ਦੇ ਉੱਤੇ ਵੀ ਕਾਰਵਾਈ ਕਰਨ, ਮੈਡਮ ਨੂੰ ਵੀ, ਐਸਐਸਪੀ ਮੈਡਮ ਨੂੰ ਵੀ ਪੁੱਛਿਆ ਜਾਵੇ, ਐਸਪੀਡੀ ਸਰ ਨੂੰ ਵੀ ਪੁੱਛਿਆ ਜਾਵੇ ਵੀ ਕਮਲਜੀਤ ਕੌਰ ਨੇ ਕਿੱਥੋਂ ਕਿੱਥੋਂ ਤੱਕ ਨਹੀਂ ਧੱਕੇ ਖਾਦੇ ਤੇ ਕਿਉਂ ਨਹੀਂ ਉਸ ਦੀ ਮੰਗ ਪੂਰੀ ਕੀਤੀ ਗਈ, ਤੇ ਉਲਟਾ ਜਸਪ੍ਰੀਤ ਨੂੰ ਤੇ ਮੈਨੂੰ ਸਭ ਧਮਕੀਆਂ ਮਿਲਦੀਆਂ ਵੀ ਸਾਡੇ ਉੱਤੇ ਪਰਚਾ ਦੁਬਾਰੇ ਫੇਰ ਹੋਊਗਾ। ਜਸਪ੍ਰੀਤ ਨੂੰ ਕਿਰਪਾ ਕਰਕੇ ਬਖਸ਼ਿਆ ਜਾਵੇ। ਇਸ ਤੋਂ ਅੱਗੇ ਜਸਪ੍ਰੀਤ ਕੋਲੋਂ ਕੋਈ ਬਾਹਰੋਂ ਇਸ ਨੂੰ ਫੜਦੇ ਆ ਜਾਂ ਘਰੋਂ ਲੈ ਕੇ ਜਾਂਦੇ ਆ, ਉਹ ਚੀਜ਼ ਜਸਪ੍ਰੀਤ ਦੀ ਨਹੀਂ ਹੋਊਗੀ, ਪੁਲਿਸ ਪ੍ਰਸ਼ਾਸਨ ਦੀ ਖੁਦ ਆਪਦੇ ਕੋਲੋਂ ਪਾਈ ਵੀ ਚੀਜ਼ ਹੋਊਗੀ। ਜੋ ਚੀਜ਼ ਕਰਦਾ ਇਹਨਾਂ ਦਾ ਮਨ ਦੇ ਵਿੱਚ ਆਇਆ ਇਹ ਚੀਜ਼ ਪਾਉਂਦੇ ਆ। ਮੇਰੀ ਰਿਕੁਐਸਟ ਸੀਐਮ ਸਾਹਿਬ ਅੱਗੇ ਇਹੀ ਆ ਵੀ ਜੋ ਜਸਪ੍ਰੀਤ ਸਿੰਘ ਦੇ ਉੱਤੇ ਤਿੰਨ ਜਿਹੜੇ ਤਿੰਨ ਪਰਚੇ ਐਨਡੀਪੀਐਸ ਤੇ ਪਾਏ ਗਏ ਆ, ਉਹ ਰੱਦ ਕੀਤੇ ਜਾਣ ਤੇ ਕੋਰਟ ਦੇ ਵਿੱਚ ਇਹਦੀ।